ਮਿੱਤਰੋ ਨਾ ਅੱਜ ਆਪਾਂ ਇੱਕ ਵੀਡੀਓ ਬਣਾਈ ਆ, ਸ਼ਾਰਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੋ ਜਰਸੀਆਂ ਦਿਖਾਊਂਗਾ, ਦਿਖਾਊਂ ਚਾਰ ਪੰਜ, ਤੇ ਗਾਵਾਂ ਸਾਰੀਆਂ ਅੱਠ ਨੇ ਬਾਈ ਕੋਲੇ। ਤੇ ਆਹ ਦੇਖ ਲਓ ਹੁਣ ਤੁਸੀਂ, ਜਰਸੀ ਦੂਜਾ ਸੂਆ ਸੂਣ ਵਾਲੀ ਆ। ਬਾਈ ਬੱਬੀ, ਇਸ ਜਰਸੀ ਦੇ ਦੱਸੀ ਕਰਾਂ ਕਿੰਨੇ ਦਿਨ ਰਹਿੰਦੇ ਆ?
ਇਹ ਲੈ ਜਾਊ ਜੀ ਅਜੇ 5-4 ਦਿਨ ਪੱਕੇ ਲੈ ਜਾਊ।
ਪਹਿਲੇ ਸੂਏ ਦਾ ਦੁੱਧ ਦੱਸ ਦੇ ਤੇ।
ਦੁੱਧ ਇਹਨੇ 20 ਕਿਲੋ ਪਹਿਲੇ ਨੇ ਦਿੱਤਾ ਜੀ।
ਤੇ ਹੁਣ ਕਿੰਨਾ ਦੁੱਧ ਪਾ ਸਕਦੀ ਆ?
20 ਤੋਂ ਉੱਤੇ ਹੀ ਦੇਊਗੀ ਜੀ, ਕਿੰਨਾ ਹੀ ਮੰਨ ਲੈ।
ਚਾਰ ਦੰਦ ਆ।
ਚਾਰ ਦੰਦ, ਦੋਨੇ ਚਾਰ ਦੰਦ ਜੀ।
ਠੀਕ ਆ, ਤੇ ਇਹਦਾ ਕਿੰਨਾ ਚਿਰ ਰਹਿੰਦਾ ਬਾਈ?
ਇਹ ਵੀ ਬਸ 5-4 ਦਿਨ ਲਊਗੀ ਜੀ।
ਤੇ ਇਹ ਵੀ
20 ਤੋਂ ਉੱਤੇ ਹੀ ਇਹਨੇ ਦੇਣਾ ਜੀ, ਤੁਸੀਂ ਇਹਦਾ ਤਾਂ ਲੇਵਾ ਤੁਹਾਨੂੰ ਆਪ ਦੱਸੀ ਜਾਂਦਾ ਜੀ।
ਹਾਂ, ਤੇ ਬਾਈ ਫਿਰ ਮੈਨੂੰ ਐਂ ਦੱਸ, ਇਹਦੇ ਕਿੰਨੇ ਦਿਨ ਬਾਕੀ ਪਏ ਆ?
ਹਾਂ, ਇਹਨੇ 5-4 ਦਿਨ ਹੀ ਇਹਨੇ ਲੈਣੇ ਜੀ।
ਠੀਕ ਆ, ਲੈ ਵੀ ਹੁਣ ਤੁਹਾਨੂੰ ਇਹ ਗਾਵਾਂ ਨਾ ਤੋਰ ਕੇ ਦਿਖਾ ਦਿਓ। ਇੱਧਰ ਜਿਹੜੀਆਂ ਗਾਵਾਂ ਖੜੀਆਂ ਮੈਂ ਉਹ ਵੀ ਗਾਵਾਂ ਤੁਹਾਨੂੰ ਦਿਖਾਊਂਗਾ।
ਇਹ ਨਾਲਾ।
ਆਹ ਤਾਂ ਬਾਹਲੇ ਸੋਹਣੇ ਲੇਵੇ ਵਾਲੀ ਆ ਗਈ ਤੇ ਕੰਨਾਂ ਕੁੰਨਾਂ ਦੀ, ਮੂੰਹ ਦੀ ਵੀ ਪੂਰੀ ਸੁਨੱਖੀ ਆ। ਇਹਦਾ ਰੰਗ ਤੇ ਇਹਦੇ ਦੋਨਾਂ ਦਾ ਰੰਗ ਜਿਹੜਾ ਹੈਗਾ ਨਾ ਉਹ ਚੈੱਕ ਕਰ ਲਓ। ਆਪਾਂ ਇਹਨਾਂ ਜਰਸੀਆਂ ਨੂੰ ਪੰਜਾਬ ਵਾਲੀਆਂ ਜਰਸੀਆਂ ਵੀ ਕਹਿ ਸਕਦੇ ਆ। ਬਾਕੀ ਯਾਰ ਬਹੁਤ ਜ਼ਿਆਦਾ ਚੰਗੀ ਤੋਰ ਆ ਇਸ ਵਹਿੜ ਦੀ, ਦੇਖ ਲਓ ਮੱਲਾਂ ਵਾਂਗੂ ਤੁਰਦੀ ਹੈ ਜਮਾਂ। ਤੇ ਆ ਵੀ ਜਿਹੜੀ ਹੈਗੀ ਥਣਾਂ ਥੁਣਾਂ ਦੀ ਬਹੁਤ ਚੰਗੀ ਆ। ਲੈ ਜਾਓ ਕਰਾਂ। ਇਹ ਆਹ ਦੇਖੋ ਹੁਣ ਤੁਸੀਂ ਇੱਧਰਲੇ ਪਾਸੇ ਮੈਂ ਤੁਹਾਨੂੰ ਦਿਖਾ ਦਾਂ, ਇਹਦਾ ਪੂਰਾ ਰਿਕਾਰਡ ਆ। ਪਹਿਲਾ ਸੂਆ ਸੂੰਦੀ ਹੈ, ਆਹ ਤੀਜਾ ਸੂਆ ਸੂੰਦੀ ਹੈ, ਤੇ ਆਹ ਜਰਸੀਆਂ ਵੀ ਖੜੀਆਂ। ਇਹ ਆਹ ਦੇਖ ਲਓ ਹੁਣ ਤੁਸੀਂ, ਆਹ ਦੂਜਾ ਸੂਆ, ਆਹ ਪਹਿਲਾ ਸੂਆ, ਤੇ ਆਹ ਆ ਗਈ ਪਹਿਲੇ ਸੂਏ ਗਾਂ। ਕਿਵੇਂ ਲੱਗੀਆਂ ਬਾਈ ਦੀਆਂ ਗਾਵਾਂ ਦੱਸਿਓ ਜਰੂਰ। ਧੰਨਵਾਦ ਸਾਰਿਆਂ ਦਾ।